ਮੇਰੀ ਗੱਲ ਸੁਣ, ਐਵੇਂ ਮੂੰਹ ਫੁਲਾ ਕੇ ਨਾ ਮੇਰਾ। ਤੈਨੂੰ ਪਤਾ ਮੈਂ ਕਿੱਥੋਂ ਆਇਆ?
ਮੈਨੂੰ ਕੀ ਪਤਾ ਕਿੱਥੋਂ ਆਏ, ਮੈਨੂੰ ਨਾਲ ਲੈ ਕੇ ਜਾਂਦੇ ਜੀ।
ਪਾਗਲੇ, ਖੁਸ਼ਖਬਰੀ ਆ, ਭਾਬੀ ਨੂੰ ਬੁਲਾ।
ਮੈਨੂੰ ਤੁਹਾਡੀ ਕਿਸੇ ਖੁਸ਼ਖਬਰੀ ਨਾਲ ਨਹੀਂ ਮਤਲਬ, ਜੋ ਮਰਜ਼ੀ ਕਰੀ ਜਾਓ।
ਉਹ ਮੈਂ ਭੈਣ ਦਾ ਰਿਸ਼ਤਾ ਪੱਕਾ ਕਰਕੇ ਆਇਆ ਆ।
ਸੱਚੀ ਸੱਚੀ?
ਆਹੋ।
ਕਿੱਥੋਂ ਦਾ ਰਿਸ਼ਤਾ? ਪੱਕੀ ਗੱਲ ਹੋ ਗਈ ਨਾ ਸਾਰਾ ਕੁਝ?
ਉਹ ਮੈਂ ਤੈਨੂੰ ਦੱਸਣ ਡਿਆ, ਕੱਲਾ ਕੱਲਾ ਮੁੰਡਾ, ਜਿੱਦਾਂ ਦਾ ਇਹਨਾਂ ਨੂੰ ਚਾਹੀਦਾ ਸੀ ਕਿ ਘਰ ਬਾਰ ਵਧੀਆ ਹੋਵੇ, ਮੁੰਡਾ ਕੱਲਾ ਕੱਲਾ ਹੋਵੇ ਆਪਾਂ।
ਜਲਦੀ ਕਰੋ, ਟਾਈਮ ਨਾ ਵੇਸਟ ਕਰੋ, ਝੱਟ ਮੰਗਣੀ ਪੱਟ ਵਿਆਹ ਕਰਕੇ ਤੋਰੋ ਇਹਨਾਂ ਨੂੰ ਬਸ ਇੱਥੋਂ।
ਉਹ ਉੱਤੋਂ ਉੱਤੋਂ ਨਾ ਕਹਿ।
ਦਿਲੋਂ ਮੈਂ ਕਹਿਣੀ ਆ, ਮੈਂ ਨਹੀਂ ਕਰੂੰ ਤਾਂ ਸਹੀ ਵਿਆਹ, ਮੈਂ ਤੇ ਆਪ ਅੱਗੇ ਹੋ ਕੇ ਭੰਗੜੇ ਪਾਉਂਗੀ, ਪਰ ਕਰ ਦੋ ਇਹਨਾਂ ਦਾ।
ਬਸ ਵੇਖੀ ਤੂੰ, ਭਾਬੀ ਨੂੰ ਤਾਂ ਬੁਲਾ।
ਭਾਬੀ, ਆਇਓ ਮਾੜਾ ਜਿਹਾ ਇੱਧਰ।
ਹਾਂ ਸਿਮਰਤ, ਕੀ ਗੱਲ ਆਵਾਜ਼ਾਂ ਮਾਰਨ ਦੀ?
ਬੈਠੋ ਇੱਥੇ, ਇੱਧਰ ਆਓ, ਅੱਗੇ ਹੋ।
ਕੀ ਹੋ ਗਿਆ? ਬੜੀ ਖੁਸ਼ ਆ।
ਤੁਸੀਂ ਦੱਸੋ।
ਆਪੇ ਦੱਸ ਦੇ, ਖੁਸ਼ ਤੇ ਤੂੰ ਆ।
ਤੁਸੀਂ ਆਪ ਦੱਸੋ, ਮੈਨੂੰ ਚਾਅ ਹੀ ਬੜਾ ਵੈਸੇ ਵੀ।
ਜਲਦੀ ਦੱਸੋ। ਮੈਨੂੰ ਵੀ ਖੁਸ਼ਖਬਰੀ।
ਭੈਣ ਦਾ ਰਿਸ਼ਤਾ ਪੱਕਾ, ਭੈਣ ਦਾ ਰਿਸ਼ਤਾ ਪੱਕਾ ਕਰਕੇ ਆਇਆ ਮੈਂ।
ਸੱਚੀ?
ਆਹੋ, ਜਿੱਦਾਂ ਦਾ ਮੁੰਡਾ ਚਾਹੀਦਾ ਹੈ ਨਾ, ਕੱਲਾ ਕੱਲਾ ਮੁੰਡਾ ਹੋਵੇ, ਘਰ ਬਾਰ ਵਧੀਆ ਹੋਵੇ, ਐਨ ਪੂਰਾ ਫਿੱਟ ਆ।
ਤੂੰ ਤੇ ਪੱਕਾ ਕਰ ਆਇਆ, ਭੈਣ ਨੂੰ ਵਿਖਾ ਲੈ।
ਓਏ ਵਿਖਾਉਣ ਦੀ ਛੱਡੋ ਹੁਣ, ਬਾਅਦ ਛੇਤੀ ਛੇਤੀ ਤੋਰ ਦੇਣਾ, ਮੈਂ ਘਰ ਦਾ ਕਲੇਸ਼ ਮੁਕਾਉਣਾ ਆਪਣਾ।
ਜਾਊਗੀ ਉਹ ਏਦਾਂ?
ਮੇਰੀ ਗੱਲ ਸੁਣੋ, ਜਾਊਗੀ ਕਿਉਂ ਨਾ? ਉਹ ਤੇ ਵੈਸੇ ਕਹਿੰਦੇ ਨੇ ਕਿ ਮੈਨੂੰ ਕੱਲਾ ਕੱਲਾ ਮੁੰਡਾ ਚਾਹੀਦਾ, ਮੈਨੂੰ ਜ਼ਿਆਦਾ ਟੱਬਰ ਪਰਿਵਾਰ ਨਹੀਂ ਚਾਹੀਦਾ, ਤੇ ਸਭ ਕੁਝ ਉਹਨਾਂ ਨੂੰ ਮਿਲਣ ਦਿਆ।
ਸੋਹਣਾ ਸੁਨੱਖਾ ਮੁੰਡਾ ਆ, ਛੋਟੀ ਜੀ ਭੈਣ ਹੈ ਇੱਕ ਬਸ ਉਹਦੀ ਮੁੰਡੇ ਦੀ।
ਫੋਟੋ ਫਾਟੋ ਹੈਗੀ ਕੋਈ? ਵਿਖਾ ਮੈਨੂੰ ਵੀ।
ਫੋਟੋ ਮੈਂ ਮੰਗਾ ਲੈਣਾ ਫੋਟੋ।
ਮੰਗਾ ਫੋਟੋ, ਫਿਰ ਉਹਨੂੰ ਫੋਟੋ ਤੇ ਉਹਨੂੰ ਵਿਖਾਉਣੀ ਪੈਣੀ ਨਾ, ਉਦਾਂ ਉਹਨੇ ਕਿੱਥੇ ਹਾਂ ਕਰਨੀ।
ਕੋਈ ਨਹੀਂ, ਮੈਂ ਮੰਗਾ ਦਿੰਦਾ ਫੋਟੋ ਤੇ ਅਜੇ ਮੈਂ ਕਹਿ ਕੇ ਆਇਆ ਉਹਨਾਂ ਨੂੰ।
ਭੈਣ ਦਾ ਇਹਨੂੰ ਦੱਸੀ ਨਾ, ਭੈਣ ਦੀ ਨਾ ਗੱਲ ਕਰੀ ਜਾਂਦਾ ਕਿ ਛੋਟੀ ਭੈਣ ਵੀ ਹੈਗੀ ਆ।
ਕਿਉਂ?
ਨਹੀਂ ਮੰਨਣਾ ਇਹਨੇ ਫਿਰ।
ਲੈ।
ਉਹਨੇ ਕਹਿਣਾ ਮੈਂ ਭੈਣ ਸਾਂਭੂੰਗੀ, ਉਹਨੂੰ ਵਿਆਹੂੰਗੀ, ਤੈਨੂੰ ਪਤਾ ਤਾਂ ਹੈਗਾ, ਉਹ ਕਹਿੰਦੀ ਕੱਲਾ ਮੁੰਡਾ ਹੋਵੇ, ਨਾ ਕੋਈ ਭੈਣ ਨਾ ਭਰਾ।
ਮੇਰੀ ਗੱਲ ਸੁਣੋ ਦੀਦੀ, ਮੈਂ ਤੇ ਜਾ ਨਹੀਂ ਸਕਦੀ ਉਹਨਾਂ ਦੇ ਕੋਲ। ਤੁਸੀਂ ਏਦਾਂ ਕਰੋ, ਤੁਸੀਂ ਆਪ ਹੀ ਗੱਲ ਕਰੋ ਤੇ ਜਾਂ ਇਹਨਾਂ ਨੂੰ ਨਾਲ ਲੈ ਜਾਓ, ਤੁਸੀਂ ਦੋਵੇਂ ਜਾ ਕੇ ਜਾ ਕੇ ਗੱਲ ਕਰੋ।
ਉਹ ਮੇਰੇ ਕੋਲੋਂ ਨਹੀਂ ਗੱਲ ਹੋਣੀ।
ਮੈਂ ਵੀ ਨਹੀਂ ਕਰਨੀ, ਸੇਵਕ ਹੀ ਕਰੇਗਾ, ਸੇਵਕ ਰਿਸ਼ਤਾ ਲੈ ਆਇਆ ਨਾ।
ਤੇ ਫਿਰ ਮੈਂ ਭੈਣ ਦਾ ਦੱਸ ਦੇਣਾ ਜੇ।
ਨਹੀਂ, ਤੁਸੀਂ ਆਪ ਜਾਓ। ਹਾਂ, ਤੁਸੀਂ ਨਾਲ ਜਾਓ ਇਹਨਾਂ ਦੇ, ਤੁਸੀਂ ਆਪ ਗੱਲ ਕਰੋ ਜਾ ਕੇ।
ਤੂੰ ਰਹਿਣ ਦੇ, ਹਾਂ, ਜਦੋਂ ਸਾਹਮਣੇ ਆਏਗੀ ਉਦੋਂ ਪਤਾ ਲੱਗ ਜਾਏਗਾ, ਵੇਖੀ ਜਾਏਗੀ।
ਹਾਂ, ਤੁਸੀਂ ਰਹਿਣ ਦਿਓ, ਇਹਨਾਂ ਨੂੰ ਜਾਣ ਤੇ ਦਿਓ ਇੱਥੋਂ। ਵਿਆਹ ਹੋਇਆ, ਇਹ ਕਿਹੜਾ ਭੱਜ ਕੇ ਆ ਚੱਲੀ ਬਾਅਦ ਚ ਵਾਪਸ।
ਬਾਅਦ ਚੋਂ ਆਪਾਂ ਆਏ ਕਵਾਂਗੇ, ਇਹ ਥੋੜਾ ਕਿਹਾ ਸੀ ਕਿ ਕੁੜੀ ਕੱਲੀ ਮੁੰਡਾ ਕੱਲਾ ਕੱਲਾ, ਇਹ ਕਿਹਾ ਸੀ ਕਿ ਮੁੰਡਾ ਕੱਲਾ ਕੱਲਾ ਵਾ, ਇਹ ਥੋੜਾ ਕਿਹਾ ਸੀ ਕਿ ਕੋਈ ਭੈਣ ਭਰਾ ਨਹੀਂ ਹੈਗਾ।
ਭੈਣ ਭਰਾ ਨੂੰ।
ਚੁੱਪ ਕਰ ਜਾ, ਆਪੇ ਕਰ ਲੈਣਾ ਗੱਲ ਮੈਂ।
ਆਹੋ ਠੀਕ ਆ, ਜਿਹੜਾ ਘੰਟੀ ਲਿਆਇਆ ਉਹ ਹੀ ਬਿੱਲੀ ਦੇ ਗਲ 'ਚ ਜਾ ਕੇ ਬੰਨੇ ਫਿਰ।
ਪਰ ਮੇਰੇ ਕੋਲ ਉਹਦੀ ਛੋਟੀ ਭੈਣ ਦਾ ਦੱਸਿਆ ਜਾਣਾ ਜੇ।
ਚੱਲ ਦੱਸਦੀ ਫਿਰ, ਵੇਖ ਲਾਂਗੇ ਕੀ ਬਣਦਾ। ਨਾਲੇ ਫੋਟੋ ਵਿਖਾ ਦੇ ਉਹਨੂੰ। ਪਹਿਲੇ ਫੋਟੋ ਮੰਗਾ, ਫੋਟੋ ਵੇਖ ਕੇ ਕੀ ਪਤਾ ਮੰਨ ਹੀ ਜਾਵੇ। ਮੁੰਡਾ ਸੋਹਣਾ ਹੈ ਨਾ?
ਆਹੋ, ਮੁੰਡਾ ਤੇ ਸੋਹਣਾ ਸੁਨੱਖਾ।
ਜਿੱਦਾਂ ਦਾ ਉਹ ਮੰਗਦੀ ਉਦਾਂ ਦਾ ਹੈਗਾ?
ਹਾਂ, ਉਹ ਉਹਦੇ ਫੋਨ 'ਚ ਵੇਖੀ ਮੈਂ ਆਪਣੇ ਯਾਰ ਦੋਸਤ ਦੇ ਫੋਨ 'ਚ ਫੋਟੋ।
ਮੰਗਾ ਫੋਟੋ ਤੇ ਉਹਨੂੰ ਵਿਖਾ ਕੇ ਨਾ ਤੇ ਉਹਨਾਂ ਕਰ ਗੱਲ ਤੇ ਜਲਦੀ ਜਲਦੀ ਫਾਹ ਵੱਢ ਦੇ।
ਕਿਤੇ ਦਿਨ ਨਹੀਂ ਪੈਣ ਦੇਣੇ, ਭਾਵੇਂ ਸਾਨੂੰ ਕਰਜ਼ਾ ਚੁੱਕ ਕੇ ਕਿਉਂ ਨਾ ਕਰਨਾ ਪਵੇ। ਦੋ ਚੌ ਦਿਨਾਂ 'ਚ ਕਰਕੇ ਨਿਬੇੜ ਦੇਣਾ ਵਾ।
ਖੁਸ਼ ਵੇਖ ਲਾ ਦੋਵੇਂ ਜਾਣੀਆਂ ਕਿੰਨੀਆਂ।
ਜਿੰਨਾ ਮੰਗੂਗੇ ਓਨਾ ਲੈ ਵੀ ਦੇਣਾ, ਗਹਿਣਾ ਗੱਟਾ ਜੋ ਕਹੂਗੇ ਉਹਨੂੰ ਪਾ ਦੋ।
ਤੁਸੀਂ ਪਾ ਦਿਓ।
ਮੱਥਾ ਜੋੜ ਦੋ। ਕੋਈ ਗੱਲ ਨਹੀਂ ਪੁੱਤ, ਆਪਾਂ ਕਰਜ਼ਾ ਚੁੱਕ ਲਾਂਗੇ। ਕਿਉਂ ਸਿਮਰਤ?
ਹੋਰ।
ਆਪਣਾ ਗਹਿਣਾ ਵੇਚ ਕੇ ਨਾ ਤੇ ਇਹਨੂੰ ਬਣਾ ਦਾਂਗੇ ਤੇ ਪਰ ਇਹਨੂੰ ਤੋਰ ਦੋ ਬਸ। ਘਰ ਚ ਕਲੇਸ਼ ਖਤਮ ਕਰਨ ਲਈ ਕੁਛ ਤੇ ਕਰਨਾ ਹੀ ਪੈਣਾ ਨਾ ਹੁਣ। ਮੈਨੂੰ ਇੱਕ ਗੱਲ ਦੱਸ, ਮੁੰਡਾ ਕਰਦਾ ਕੀ ਹੈ? ਤੇ ਤੂੰ ਦੱਸਿਆ ਨਹੀਂ, ਨਾ ਹੀ ਖੁਸ਼ੀ ਖੁਸ਼ੀ ਚ ਪੁੱਛਿਆ ਹੀ ਹੈ ਤੈਨੂੰ।
ਮੁੰਡੇ ਦੇ ਨਾ ਆਪਣੇ ਹੋਟਲ ਹੈਗੇ ਆ।
ਅੱਛਾ।
ਤੇ ਨਾਲ ਗੱਡੀਆਂ ਗੁੱਡੀਆਂ ਦਾ ਕੰਮ ਹੈ।
ਲੈ ਫੇਰ ਤਾਂ ਉਹਨੇ ਮੰਨ ਹੀ ਜਾਣਾ ਵਾ।
ਆਹੋ, ਕੰਮ ਵੀ ਵਧੀਆ ਹੀ ਆ।
ਉਹਨੇ ਕਹਿਣਾ ਚੱਲ ਮੈਂ ਵੀ ਹੋਟਲਾਂ 'ਚ ਘੁੰਮਿਆ ਕਰਾਂਗੀ ਨਾਲ।
ਹੂੰ, ਉਹ ਤਾਂ ਵੈਸੇ ਫਿਰਨ ਤੁਰਨ ਬੜੀ ਤੇਜ਼ ਹੈ।
ਨਾ ਤੇ ਫਰਾ ਲਿਆਇਆ ਕਰੋ ਤੁਸੀਂ ਦੋਵੇਂ ਜਾਣੇ।
ਕਿਉਂ, ਅਸੀਂ ਕਿਉਂ ਫਰਾਈਏ? ਉਹਨੂੰ ਲਿਆ ਕੇ ਦੇਣ ਲੱਗੇ ਨਾ ਫਰਾਉਣ ਵਾਲਾ, ਆਪੇ ਫਰਾਇਆ ਕਰੇਗਾ। ਗੱਡੀਆਂ 'ਚ ਘੁੰਮਿਆ ਕਰੇਗੀ ਉਹਨਾਂ ਨਾਲ। ਜਾ ਜਾ ਕੇ ਤੇ ਗੱਲ ਕਰ।
ਕਰਦਾ ਮੈਂ ਗੱਲ।
ਪਹਿਲੇ ਮੁੰਡੇ ਨੂੰ ਗੱਲ ਕਰ, ਫੋਟੋ ਆਵੇ। ਚੱਲ ਸਿਮਰਤ, ਇਹ ਟੈਨਸ਼ਨ ਤਾਂ ਲੱਥ ਜਾਣੀ।
ਜਿੰਨੀ ਤੇਰੀ ਨਾਲ ਗਿਆ, ਤੁਹਾਨੂੰ ਲੱਗਦਾ ਗੱਲ ਕਰੂ ਤੇ ਸਾਹਮਣੇ ਜਾ ਕੇ?
ਕਰੂਗਾ, ਕਰੂਗਾ, ਕਿਉਂ ਨਹੀਂ? ਜੇ ਰਿਸ਼ਤਾ ਲਿਆ ਸਕਦਾ ਨਾ, ਗੱਲ ਵੀ ਕਰ ਲੂਗਾ। ਇੰਨਾ ਵੀ ਨਹੀਂ ਹੈਗਾ ਉਹ।
ਇਹਦੀ ਜ਼ਬਾਨ ਨਹੀਂ ਖੁੱਲਣੀ ਉੱਥੇ ਜਾ ਕੇ। ਇਹਨੇ ਬਾਅਦ 'ਚ ਇੱਧਰ ਨੂੰ ਫਿਰ ਭੱਜੇ ਆਉਣਾ। ਜੇ ਤੁਸੀਂ ਆਪ ਮਗਰ ਜਾਓ ਤਾਂ ਚੰਗੀ ਗੱਲ ਹੈ।
ਕੋਈ ਨਹੀਂ, ਉਹਨੂੰ ਸ਼ੁਰੂਆਤ ਕਰ ਲੈਂਦੇ, ਫਿਰ ਜਾਂਦੇ ਮਗਰ, ਵੇਖਦੇ ਆ। ਪੰਪ ਪੁੰਪ ਆਪਾਂ ਵੀ ਦੇ ਦਾਂਗੇ ਥੋੜਾ ਜਿਹਾ ਮਗਰ।
ਕਿਉਂ ਬੋਲਣ ਕਿਉਂ ਨਹੀਂ ਦੇ ਹੁਣ? ਤੁਹਾਨੂੰ ਗੱਲ ਕੀ, ਮੈਨੂੰ ਤੁਹਾਡੀ ਨਹੀਂ ਸਮਝ ਆਉਂਦੀ। ਫੋਨ ਹੋਲਡ ਕਰਕੇ ਛੱਡ ਦਿੰਦੇ ਜੇ। ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਮੈਂ ਤੁਹਾਨੂੰ ਜਿਹੜੀ ਗੱਲ ਕਹਿੰਦੀ ਨਾ, ਪਹਿਲਾਂ ਉਹ ਸੁਣਿਆ ਕਰੋ। ਯਾਰ, ਕੰਮ ਮੈਂ ਮੰਨਦੀ ਸਾਰੇ ਜ਼ਰੂਰੀ ਹੁੰਦੇ ਆ, ਪਰ ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਫੋਨ ਕੰਨ ਤੇ ਲਵਾ ਕੇ ਅਗਲੇ ਬੰਦੇ ਨਾਲ ਗੱਲ ਹੀ ਨਾ ਕਰੋ। ਅਗਲੇ ਬੰਦੇ ਦੀ ਵੀ ਸੁਣ ਲਿਆ ਕਰੋ ਨਾ। ਮੈਨੂੰ ਕਿਸੇ ਗੱਲ ਦਾ ਨਹੀਂ ਤੁਹਾਡੀ ਦਾ ਪਤਾ। ਹਰ ਵਾਰੀ ਬਸ ਤੁਸੀਂ ਆਪਣਾ ਵੇਖਿਆ ਕਰੋ। ਮੈਂ ਇੱਥੇ ਘਰੇ ਬੈਠੀ ਕਲਪਦੀ ਰਹਿੰਦੀ ਆ। ਮੈਨੂੰ ਨਹੀਂ ਪਤਾ, ਤੁਸੀਂ ਆਪਣੀ ਭੈਣ ਦਾ ਕੋਈ ਨਾ ਕੋਈ ਨਿਬੇੜਾ ਕਰੋ। ਜੇ ਮੈਂ ਬੋਲਦੀ ਨਾ, ਮੈਂ ਬੁਰੀ ਬਣਦੀ ਆ। ਇਸ ਕਰਕੇ ਨਾ ਤੁਸੀਂ ਆਪ ਹੀ ਗੱਲ ਕਰਿਆ ਕਰੋ। ਹਰ ਗੱਲ 'ਚ ਨਾ ਮੈਨੂੰ ਨਾ ਦੋਸ਼ ਦਿਆ ਕਰੋ। ਮੈਂ ਮੰਨਦੀ ਤੁਹਾਡੀ ਹਰ ਗੱਲ, ਯਾਰ ਮੈਨੂੰ ਕਾਹਤੋਂ ਦੋਸ਼ ਦੇਣ ਡੈ ਪੈਂਦੇ ਜੇ? ਅਗਲੇ ਬੰਦੇ ਦੀ ਵੀ ਸੁਣਿਆ ਕਰੋ। ਵੇਖੋ, ਜੇ ਮੈਂ ਬੋਲਦੀ ਨਾ, ਮੈਂ ਬੁਰੀ ਬਣਦੀ ਆ। ਵੱਡੀ ਭਾਬੀ ਤੇ ਵੈਸੇ ਨਹੀਂ ਤੁਹਾਡੀ ਕੁਝ ਬੋਲਦੀ। ਦੀਦੀ ਨਾਲ ਮੈਂ ਆਪੇ ਗੱਲ ਕਰ ਲੂੰਗੀ। ਮੈਂ ਬੋਲੇ ਤਾਂ ਗੁੱਸਾ ਕਰ ਲੈਣਾ ਦੀਦੀ ਨੇ। ਤੁਸੀਂ ਆਪ ਹੀ ਉਹਨਾਂ ਨੂੰ ਸਮਝਾਇਆ ਕਰੋ। ਰਿਸ਼ਤੇ ਵਾਲੀ ਗੱਲ ਕੀਤੀ ਕਿ ਨਹੀਂ ਕੀਤੀ? ਨਹੀਂ, ਉਹ ਥੋੜੀ ਤੁਸੀਂ ਕਰਨੀ ਆ, ਉਹ ਤੇ ਮੈਨੂੰ ਆਪ ਨੂੰ ਕਰਨੀ ਪੈਣੀ। ਆਲਾ ਟਾਲਾ ਕਰਕੇ ਤੁਸੀਂ ਤੁਰ ਪੈਂਦੇ ਜੇ। ਬਸ ਬਸ, ਮੈਂ ਵੇਖ ਲਿਆ ਤੁਹਾਡਾ ਹਾਲ ਵੀ। ਮੈਨੂੰ ਆਪ ਹੀ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ ਪੈਣਾ, ਨਹੀਂ ਤੇ ਇਹਨੇ ਨਹੀਂ ਇਦਾਂ ਨਿਕਲਣਾ। ਕਰ ਲਿਓ ਆਪੇ ਗੱਲ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਚੰਗਾ। ਹਾਏ ਹਾਏ, ਜਿਹੜੇ ਕੰਮ ਲਈ ਫੋਨ ਕੀਤਾ ਉਹ ਤੇ ਗੱਲ ਹੀ ਨਹੀਂ ਹੋਈ। ਪਹਿਲਾਂ ਇਹਨਾਂ ਨੂੰ ਫੋਨ ਲਾਵਾਂ। ਹੈਲੋ, ਮੇਰੇ ਨਾਲ ਬੋਲਣ ਦੀ ਕੋਸ਼ਿਸ਼ ਨਾ ਕਰੋ, ਪਹਿਲਾਂ ਮੇਰੀ ਗੱਲ ਸੁਣ ਲਓ। ਮੈਂ ਰੋਟੀ ਘਰੇ ਨਹੀਂ ਬਣਾਉਣੀ, ਮੈਨੂੰ ਬਾਹਰ ਲੈ ਕੇ ਜਾਓ। ਮੈਂ ਨਹੀਂ ਘਰੇ ਖਾਣੀ। ਮੈਂ ਇਸ ਘਰ ਦੀ ਗੋਲੀ ਨਹੀਂ ਆ ਕਿ ਤੁਹਾਡਾ ਘਰ ਦਾ ਕੰਮ ਕਰਦੀ ਫਿਰੂੰਗੀ। ਅਗਲੇ ਬੰਦੇ ਦਾ ਵੇਖ ਲਿਆ ਕਰੋ। ਮੈਨੂੰ ਕਿਸੇ ਗੱਲ ਨਾਲ ਨਹੀਂ ਮਤਲਬ, ਮੈਂ ਰੋਟੀ ਸ਼ਾਮ ਨੂੰ ਬਾਹਰ ਖਾਣ ਜਾਣੀ ਜੇ, ਠੀਕ ਹੈ ਨਾ? ਮੈਂ ਫੋਨ ਰੱਖਣ ਲੱਗੀ, ਟਾਈਮ ਨਾਲ ਆ ਜਿਓ।
ਕਲਪ ਗਈ ਮੈਂ ਤੇ, ਕੀ ਕਰਾਂ, ਸਮਝ ਨਹੀਂ ਆਉਂਦੀ ਮੈਨੂੰ।
ਕੀ ਹੋ ਗਿਆ ਸਿਮਰਤ, ਕੱਲੀ ਬੋਲੀ ਜੰਨੀ ਆ?
ਕੀ ਦੀ ਕੀ, ਮੈਨੂੰ ਤਾਂ ਸਮਝ ਨਹੀਂ ਕੁਝ ਆਉਂਦੀ ਦੀਦੀ।
ਹੋਇਆ ਕੀ ਇਹ, ਦੱਸੇਂਗੀ ਵੀ ਕੁਛ?
ਦੱਸਾਂ ਮੈਂ ਦੀਦੀ ਕੀ, ਮੈਂ ਤੇ ਕਿਤੇ ਨਾ ਕੀ ਕਹਿੰਦੇ ਹੁੰਦੇ ਆ, ਆਪਣਾ ਮੱਥਾ ਮਾਰ ਮਾਰ ਕੇ ਨਾ ਮੇਰਾ ਆਪਣਾ ਸਿਰ ਦਰਦ ਹੋਣ ਡਿਆ ਪੈਂਦਾ। ਕੀ ਮੈਂ ਇਹਨਾਂ ਨੂੰ ਸਮਝਾਵਾਂ, ਨਿੱਤ ਦੀ ਕਲੇਸ਼ ਹੋਈ ਜਾਂਦੀ ਦੀਦੀ ਕਰਕੇ।
ਇਹ ਤੇ ਹੈਗੀ ਕਲੇਸ਼ ਆ। ਆ ਵੇਖੋ ਹੁਣ ਮੈਨੂੰ ਮੀਂਹ ਵਰਦੇ ਚ ਲੈ ਕੇ ਗਈ ਮੈਨੂੰ ਨਾਲ। ਮੈਂ ਕਿਹਾ ਵੀ ਸੀ, ਮੈਂ ਕਿਹਾ ਤੁਸੀਂ ਆਪਣੇ ਸੂਟ ਲੈ ਆਓ, ਮੈਂ ਆਪਣੇ ਆਪੇ ਬਾਅਦ ਚ ਲਿਆਉਂਗੀ। ਪਰ ਉਹਨੂੰ ਤੇ ਵਹਿਮ ਹੀ ਕਿਤੇ ਦੋਵੇਂ ਨਾ ਇਕੱਠੀਆਂ ਜੋਟਾ ਬਣਾ ਕੇ ਫੇਰ ਚਲ ਜਾਣ। ਨਹੀਂ, ਕਹਿੰਦੀ ਮੇਰੇ ਨਾਲ ਹੀ ਚੱਲ, ਹੁਣੇ ਚੱਲ। ਮੈਂ ਕਿਹਾ ਚੱਲ ਜਦੋਂ ਅਸੀਂ ਜਾਵਾਂਗੇ ਤੁਹਾਡੇ ਵੀ ਲੈ ਆਵਾਂਗੇ। ਮੈਂ ਪਾ ਕੇ ਵੇਖਣੇ ਆ। ਬੰਦਾ ਪੁੱਛੇ ਕੀ ਪਾ ਕੇ ਵੇਖਣਾ ਤੂੰ ਉੱਥੇ, ਘਰ ਆ ਕੇ ਪਾ ਕੇ ਵੇਖ ਲਈ।
ਮੈਂ ਤਾਂ ਨਾ ਸੱਚੀ ਮੈਂ ਇਹਨਾਂ ਨਾਲ ਹੀ ਮੱਥਾ ਇਹੋ ਕਰਕੇ ਮਾਰਨ ਨਹੀਂ ਸੀ। ਮੈਂ ਕਿਹਾ ਕਰੋ ਇਹਦਾ ਕੋਈ ਹੀਲਾ ਵਸੀਲਾ, ਤੋਰੋ ਇਹਨੂੰ ਕਿਸੇ ਪਾਸੇ। ਮੈਂ ਗੱਲ ਕਰਦਾ, ਮੈਂ ਗੱਲ ਕਰਦਾ। ਮੈਂ ਕਿਹਾ ਗੱਲ ਤੁਸੀਂ ਕੀ ਕਰਨੀ ਆ, ਗੱਲ ਤਾਂ ਤੁਸੀਂ ਉਦੋਂ ਦੀ ਗੋਲ ਛੱਡੀ ਆ, ਅਜੇ ਤੱਕ ਗੱਲ ਹੀ ਨਹੀਂ ਕੀਤੀ ਇਹਦੇ ਨਾਲ।
ਉਹਨੇ ਨਹੀਂ ਕਰਨੀ ਗੱਲ, ਸੇਵਕ ਨੇ ਨਹੀਂ ਕਰਨੀ ਗੱਲ, ਵੇਖੀ ਸਹੀ ਤੂੰ। ਤੈਨੂੰ ਮੈਂ ਉਦੋਂ ਹੀ ਕਿਹਾ ਸੀ ਨਾ, ਉਹ ਨਹੀਂ ਗੱਲ ਕਰ ਸਕਦਾ।
ਮੈਨੂੰ ਤੇ ਆਪ ਲੱਗਦਾ ਦੀਦੀ। ਮੈਂ ਤਾਂ ਤੇ ਤੁਹਾਨੂੰ ਕਿਹਾ ਸੀ ਕਿ ਤੁਸੀਂ ਮਗਰ ਜਾਓ, ਇਹ ਤੇ ਸ਼ਕਲ ਵੇਖ ਕੇ ਉਹਦੀ ਡਰ ਕੇ ਭੱਜ ਕੇ ਆ ਜਾਂਦਾ।
ਮੈਂ ਵੀ ਤੇ ਕਿਹਾ ਸੀ ਨਾ ਉਹਨੂੰ ਕਿ ਗੱਲ ਸ਼ੁਰੂ ਕਰ ਫੇਰ ਅਸੀਂ ਆਉਂਦੇ ਆ, ਰਿਸ਼ਤਾ ਤੇ ਉਹੀ ਲਿਆਇਆ ਸੀ ਨਾ, ਸ਼ੁਰੂ ਤੇ ਕਰਦਾ ਫੇਰ ਮੈਂ ਜਾਂਦੀ ਵਿੱਚ ਗੱਲ ਕਰਦੀ।
ਆ ਹੁਣ ਹੀ ਵੇਖ ਲਓ ਮੇਰੇ ਨਾਲ ਕਿੱਦਾਂ ਬੋਲਣ ਡਿਆ ਪੈਂਦੇ। ਮੇਰੇ ਗਾੜੀ ਇਹਨਾਂ ਦੀ ਜ਼ਬਾਨ ਚੱਲਦੀ, ਆਪਣੀ ਭੈਣ ਗਾੜੀ ਨਹੀਂ ਚਲਾ ਸਕਦੇ। ਮੈਂ ਮੰਨਦੀ ਆ ਵੱਡੇ ਇੱਜ਼ਤ ਕਰਦੇ ਆ, ਪਰ ਵੱਡੇ ਇੱਜ਼ਤ ਕਰਾਉਣ ਜੋਗੇ ਤੇ ਹੋਣ। ਛੋਟੇ ਤਾਂ ਦੀ ਇੱਜ਼ਤ ਕਰਦੇ ਜੇ ਵੱਡੇ ਇੱਜ਼ਤ ਕਰਾਉਣ ਵਾਲੇ ਹੋਣ। ਜੇ ਵੱਡਿਆਂ ਦੇ ਆਪਣੀ ਮੱਤ ਬੁੱਧ ਨਾ ਹੋਵੇ ਤੇ ਛੋਟੇ ਨੂੰ ਸਮਝਾਉਣਾ ਵੀ ਪੈ ਜਾਂਦਾ ਵਾ।
ਤੂੰ ਤੇ ਇੰਨੇ ਕੁ ਦਿਨਾਂ 'ਚ ਹੀ ਕਲਪ ਗਈ ਆ, ਮੈਂ ਵੇ ਕਿੰਨੇ ਸਾਲਾਂ ਤੋਂ ਝੱਲਣ ਡਈ ਉਹਨੂੰ। ਮੈਂ ਤੇ ਆਪ ਤੇਰੇ ਭਾਜੀ ਨੂੰ ਫੋਨ ਕਰਕੇ ਹੁਣ ਕਹਿਣਾ ਜਾਂ ਤੇ ਮੈਨੂੰ ਉੱਥੇ ਲੈ ਜਾਓ ਤੇ ਜਾਂ ਤੁਸੀਂ ਇੱਥੇ ਆ ਜਾਓ। ਮੇਰੇ ਕੋਲ ਨਹੀਂ ਇਹਦੀਆਂ ਹੁਣ ਸੁਣੀਆਂ ਜਾਂਦੀਆਂ, ਬਥੇਰਾ ਚਿਰ ਸੁਣ ਲਈਆਂ ਵਾ।
ਮੈਂ ਤੇ ਤੁਹਾਨੂੰ ਕਹਿੰਦੀ ਉਹਨਾਂ ਨੂੰ ਸੱਦ ਹੀ ਲਓ ਇੱਥੇ, ਕੀ ਪਤਾ ਉਹ ਕਿ ਮੱਤ ਬੁੱਧ ਪਾ ਦੇਣ ਦਿਮਾਗ 'ਚ।
ਬਸ ਇਸ ਕਰਕੇ ਸੁਣੀ ਜਾਂਦੇ ਆ ਕਿ ਰਿਸ਼ਤੇਦਾਰਾਂ ਨੇ ਫੇਰ ਸਾਨੂੰ ਹੀ ਗੱਲਾਂ ਕਰਨੀਆਂ ਵਾ ਵੀ ਮਾਂ ਪਿਓ ਸਿਰ ਤੇ ਨਹੀਂ ਆ ਤੇ ਭਰਜਾਈਆਂ ਵੀ ਪੁੱਛਦੀਆਂ ਨਹੀਂ। ਕਿੰਨਾ ਕੁ ਪੁੱਛੀ ਜਾਈਏ, ਕਿੰਨੀਆਂ ਕੁ ਸੁਣੀ ਜਾਈਏ, ਇਹ ਤੇ ਆਤੀ ਕਰਾ ਛੱਡੀ ਨੇ।
ਕੀ ਪਤਾ ਦੀਦੀ, ਮੈਂ ਤੇ ਇਹਨਾਂ ਨੂੰ ਸਿੱਧਾ ਕਹਿਤਾ ਕਿ ਰਾਤ ਨੂੰ ਮੈਂ ਰੋਟੀ ਘਰੇ ਨਹੀਂ ਖਾਣੀ, ਮੈਂ ਤੇ ਬਾਹਰ ਖਾਣ ਜਾਣੀ ਜੇ।
ਜਾਓ ਤੁਸੀਂ, ਕੋਈ ਗੱਲ ਨਹੀਂ, ਘੁੰਮ ਫਿਰ ਕੇ ਆਓ, ਮੈਂ ਸਾਂਭ ਲੂੰਗੀ ਆਪੇ ਇਹਨੂੰ।
ਕਰ ਲਿਓ ਆਪੇ ਇਹਦੇ ਨਾਲ ਗੱਲ, ਉਹਨਾਂ ਉਹ ਵੀ ਆਉਣ ਹੀ ਵਾਲੇ ਹੋਣੇ ਆ, ਮੈਂ ਤਿਆਰ ਹੋਵਾਂ ਬਾਅਦ ਵਿੱਚ ਫਿਰ।
ਸੇਵਕ ਆਉਂਦਾ ਨਾ, ਉਹਨੂੰ ਕੀ ਫੋਟੋ ਮੇਰੇ ਫੋਨ ਤੇ ਸੈਂਡ ਕਰ ਦੇ, ਮੈਂ ਹੀ ਉਹ ਸਿਆਪਾ ਉਹਦੇ ਨਾਲ ਗੱਲ ਕਰਦੀ ਹਾਂ। ਸੇਵਕ ਨਹੀਂ ਇੰਨੇ ਜੋਗਾ ਗੱਲ ਕਰੇ।
ਤੁਸੀਂ ਜੇ ਗੱਲ ਕੀਤੀ ਨਾ, ਇਹਨੇ ਸਿੱਧੀ ਗੱਲ ਤੁਹਾਡੇ ਸਿਰ ਤੇ ਆ ਕੇ ਗੋਲ ਦੇਣੀ। ਇਹਨੇ ਕਹਿਣਾ ਕਿ ਕੀ ਪਤਾ ਇਹੋ ਮੈਨੂੰ ਕੱਢਣ ਦੀ ਤਿਆਰੀਆਂ 'ਚ ਹੋਵੇ। ਸੇਵਕ ਨੂੰ ਆ ਲੈਣ ਦਿਓ, ਆਪੇ ਗੱਲ ਛੇੜੂਗਾ, ਫਿਰ ਤੁਸੀਂ ਲਾਗੇ ਆਇਓ।
ਕੋਈ ਗੱਲ ਨਹੀਂ, ਤੂੰ ਵੇਖ ਲੈਨੇ ਹੁਣੇ ਕਰਦੀ ਕੀ ਹੈ।
ਕਰ ਲਿਓ ਫਿਰ, ਮੈਂ ਭੇਜ ਦੇਣੀ, ਕਹਿ ਦੇਣੀ ਇਹਨਾਂ ਨੂੰ।
ਇਹਦਾ ਸਿਆਪਾ ਮੁਕਾਉਣਾ ਹੀ ਪੈਣਾ ਹੁਣ।
ਤੁਸੀਂ ਇੱਥੇ ਬੈਠੇ ਕੀ ਕਰਨ ਦੇ ਹੋ? ਕੱਪੜੇ ਨਹੀਂ ਉਦੋਂ ਦੇ ਬਦਲੇ ਗਏ? ਮੈਂ ਕੱਪੜੇ ਬਦਲ ਕੇ ਵੀ ਆ ਗਈ ਆ।
ਕੋਈ ਗੱਲ ਨਹੀਂ ਦੀਦੀ, ਬਦਲ ਲੈਣੀ ਆ, ਕਾਹਲੀ ਕਾਹਦੀ ਆ?
ਦੱਸ ਭਾਬੀ, ਘਰ ਇਦਾਂ ਦੇ ਕੱਪੜੇ ਭਾਰੇ ਭਾਰੇ ਪਾ ਕੇ ਤੁਰੀ ਫਿਰੇਂਗੀ ਤੇ ਬਾਹਰ ਅੰਦਰ ਮੁੜ ਕੇ ਕਿਹੜੇ ਪਾਏਂਗੀ? ਹੈ ਫਿਰ ਨਵੇਂ ਨਵੇਂ ਸਵਾਏਂਗੀ?
ਐ ਭਾਰੇ ਭਾਰੇ ਆ, ਇਹਨਾਂ ਨੂੰ ਭਾਰੇ ਭਾਰੇ ਕਹਿੰਦੇ ਆ। ਕਿੰਨਾ ਪੁਰਾਣਾ ਸੂਟ ਆ ਦੀਦੀ, ਹੁਣ ਮੈਨੂੰ ਹੰਡਾਣ ਦੋ ਇਹਨੂੰ ਕਿ ਮੈਂ ਹੁਣ ਸਾਰੀ ਉਮਰ ਇਹਨੂੰ ਪਾਈ ਜਾਣਾ ਵਾ। ਤੁਸੀਂ ਤੇ ਕਹਿੰਦੇ ਇੱਕ ਵਾਰੀ ਸੂਟ ਸਵਾ ਲਿਆ ਵਾ ਤੇ ਇਹਨੂੰ ਬੁੱਢੇ ਹੋਣ ਤੱਕ ਪਾਈ ਚੱਲ, ਪਾਈ ਚੱਲ।
ਭਾਬੀ, ਮੇਰੀ ਗੱਲ ਸੁਣ, ਪਰਦੇਸ 'ਚ ਤੇਰਾ ਘਰ ਵਾਲਾ ਬੈਠਾ ਹੈ, ਕਿੱਦਾਂ ਵਿਚਾਰਾ ਕਮਾਣ ਦਿਆ ਵੇ ਮਾਰ ਮਾਰ ਕੇ। ਚਾਰ ਪਜਾਮੇ ਉਹਨੇ ਲਏ ਹੋਣੇ, ਦੋ ਜੀਨਾਂ ਲਾਈਆਂ, ਬਸ ਉਹੀ ਹੰਡਾਈ ਜਾਂਦਾ, ਤੇ ਤੂੰ ਹੀ ਇੱਥੇ ਮਾਲੋ ਮਾਲ ਸੂਟਾਂ ਦੀ ਲਾਈ ਹੈ। ਸਿਆਣਪ ਇਹੀ ਕਮਾਂਦੀ ਹੈ ਕਿ ਥੋੜਾ ਪਾ ਲਓ ਤੇ ਚੱਜ ਨਾਲ ਖਾ ਲਓ। ਹੁਣ ਤੁਸੀਂ ਇਹ ਸੂਟ ਘਰ ਪਾਓਗੇ, ਮੰਨ ਲਓ ਕਿਤੇ ਗਲੀ ਬਾਜ਼ਾਰ 'ਚ ਜਾਣਾ ਹੋਵੇ, ਕਿਤੇ ਜਾਣਾ, ਕਿ ਫੰਕਸ਼ਨ 'ਚ ਜਾਣਾ ਹੋਵੇ, ਘਰ ਪਾਠ ਜਾਣਾ, ਤੇ ਇਹੀ ਪੈ ਜਾਂਦੇ ਕੱਪੜੇ।
ਬਸ ਕਰੋ ਦੀਦੀ।
ਆ ਮੈਂ ਵੀ ਤਾਂ ਪਾਇਆ ਘਰ ਸਾਦਾ ਜਿਹਾ ਸੂਟ, ਘਰ ਇਦਾਂ ਦੇ ਹੀ ਪੈਂਦੇ ਨੇ।
ਤੇ ਰੋਜ਼ ਪਾਈਦਾ ਹੀ ਆ, ਜੇ ਅੱਜ ਪਾਇਆ ਨਹੀਂ ਲਾਇਆ ਫਿਰ ਕੀ ਹੋ ਗਿਆ?
ਹੁਣ ਇਹਨੂੰ ਧੋਗੇ ਵੱਖਰੇ ਈਜ਼ੀ 'ਚ, ਈਜ਼ੀ ਵੱਖਰਾ ਚੱਲੇਗਾ, ਫਿਰ ਇਹਨੂੰ ਸਪੈਸ਼ਲ ਧੋਬੀ ਕੋ ਪ੍ਰੈਸ ਕਰਾਓਗੇ ਕਿ ਇਹਦੀ ਕਢਾਈ ਵਿੰਗੀ ਹੋ ਜਾਂਦੀ। ਖਰਚੇ ਤੇ ਉੱਤੇ ਖਰਚਾ ਹੀ ਹੈ ਨਾ। ਮੈਂ ਤੇ ਬਈ ਬੁਰੀ ਬਣ ਜਾਂਦੀ ਭਾਬੀ। ਮੈਂ ਤੇ ਬਸ ਇਹ ਸੋਚਦੀ, ਜਿੱਦਣ ਇਸ ਘਰ 'ਚ ਮੈਨੂੰ ਵਿਆਹ ਕੇ ਤੁਸੀਂ ਕੱਢਣਾ ਵਾ ਧੱਕਾ ਦੇ ਕੇ, ਇਹ ਮਗਰੋਂ ਘਰ ਪੁੱਠਾ ਹੋ ਜਾਣਾ। ਮੈਨੂੰ ਨਹੀਂ ਸਮਝ ਆਉਂਦੀ ਘਰ ਨੂੰ ਸਾਂਭੋਗੇ ਕਿੱਦਾਂ। ਤੁਹਾਨੂੰ ਤਾਂ ਘਰ ਜੋੜਨਾ ਹੀ ਨਹੀਂ ਕਿਸੇ ਨੂੰ ਆਉਂਦੇ ਆ।
ਬਸ ਕਰੋ, ਬਸ ਕਰੋ। ਤੁਸੀਂ ਨਹੀਂ ਧੋਣਾ, ਮੈਂ ਧੋਣਾ ਵਾ। ਨਾਲੇ ਮੇਰੇ ਖਸਮ ਦੀ ਕਮਾਈ ਲੱਗੀ ਆ, ਤੁਸੀਂ ਨਹੀਂ ਲਿਆ ਕੇ ਦਿੱਤੇ, ਤੁਸੀਂ ਅਜੇ ਕਮਾਉਂਦੇ ਨਹੀਂ ਜੇ। ਦੀਦੀ, ਹਰ ਗੱਲ ਤੇ ਤੁਸੀਂ ਸਾਨੂੰ ਇਦਾਂ ਹੀ ਕਰਦੇ ਰਹਿੰਦੇ, ਨਾ ਤੁਸੀਂ ਸਿਮਰਤ ਨੂੰ ਜੀਣ ਦਿੰਦੇ ਜੇ, ਨਾ ਮੈਨੂੰ ਜੀਣ ਦਿੰਦੇ। ਸਾਡੀ ਕੋਈ ਲਾਈਫ ਹੀ ਨਹੀਂ ਹੈਗੀ। ਤੁਸੀਂ ਘਰ ਚ ਕੁਆਰੇ ਬੈਠੇ ਤਾਂ ਮਤਲਬ ਤੁਸੀਂ ਸਾਡੇ ਸਿਰ ਤੇ ਚੜ ਜਾਣਾ ਹੁਣ। ਤੁਹਾਨੂੰ ਵੱਡੇ ਹੋਣ ਦਾ ਮੰਮੀ ਦੀ ਥਾਂ ਰੱਖੀਦਾ ਕਿ ਚਲੋ ਸਾਡੀ ਸੱਸ ਮਾਂ ਨੀ ਗੀ ਤੇ ਨਨਾਣ ਹੈ ਘਰ ਚ, ਚਲ ਸੱਸਾਂ ਵਾਲਾ ਕੰਮ ਰੱਖੀਦਾ ਤੁਹਾਡੇ ਨਾਲ।
ਇਹ ਕਿਹੜੀ ਬੋਲੀ ਬੋਲਣ ਲੱਗੇ ਹੋ?
ਹਰ ਗੱਲ ਤੁਹਾਡੇ ਨਾਲ ਮੰਨੀ ਦੀ ਆ।
ਤੁਸੀਂ ਵੀ ਬੋਲ ਪਏ ਫੇਰ, ਅੱਜ ਬੋਲ ਪਏ ਹੋ। ਆ 4 ਦਿਨਾਂ ਬਾਅਦ ਹੀ ਮੈਨੂੰ ਬੋਲਣ ਲੱਗ ਪੈਂਦੇ ਹੋ।
ਬੋਲੇ ਨਹੀਂ ਦੀਦੀ, ਤੁਸੀਂ ਬੁਲਾ ਲਿਆ ਹੁਣ। ਮੈਂ ਕਰਦੀ ਤੁਹਾਡੇ ਭਰਾ ਨੂੰ ਫੋਨ, ਮੈਂ ਤੇ ਆਪ ਜਾਂ ਤਾਂ ਉੱਥੇ ਚੱਲ ਜਾਣਾ ਜਾਂ ਉਹਨਾਂ ਨੂੰ ਕਹਿਣਾ ਇੱਥੇ ਆਓ, ਉਹਨਾਂ ਨੂੰ ਵੀ ਪਤਾ ਲੱਗੇ ਤੁਸੀਂ ਕਰਦੇ ਕੀ ਜੇ।
ਮੈਂ ਚੰਗਾ, ਮੈਂ ਹੀ ਚੱਲ ਜਾਨੀ ਘਰੋਂ। ਮੈਂ ਤਾਂ ਉਦੋਂ ਵੀ ਮਰਨ ਚੱਲੀ ਸਾਂ ਜਿਸ ਦਿਨ ਸਿਮਰਤ ਮੇਰੇ ਅੱਗੇ ਬੋਲੀ ਹੈ। ਮੈਨੂੰ ਤਾਂ ਸੇਵਕ ਨੇ ਨਹੀਂ ਜਾਣ ਦਿੱਤਾ। ਚੰਗੀ ਨਹੀਂ ਨਾ ਲੱਗਦੀ ਮੈਂ ਤੁਹਾਨੂੰ? ਸਹੀ ਗੱਲ ਹੈ।
ਚੰਗੇ ਲੱਗਦੇ ਹੋ, ਪਰ ਤੁਸੀਂ ਚੰਗੇ ਬਣ ਕੇ ਰਹੋ ਨਾ ਤੇ ਫੇਰ ਚੰਗੇ ਲੱਗਦੇ ਹੋ।
ਕੀ ਮਾੜਾ ਕਰਦੀ?
ਦੁਪਹਿਰੇ ਤੁਸੀਂ ਉਹ ਕੁੜੀ ਦੇ ਦਿਵਾਲੇ ਹੋਗੇ, ਹੁਣ ਤੁਸੀਂ ਮੇਰੇ ਦਿਵਾਲੇ ਹੋਗੇ ਜੀ।
ਅੱਛਾ, ਮੈਂ ਕੀ ਤੁਹਾਨੂੰ ਤੰਗੀ ਕੀ ਦੇਣੀ ਆ? ਕਹਿੰਨੀ ਮੈਂ ਤੁਹਾਨੂੰ ਕੁਝ ਹੈ? ਦੋਵੇਂ ਭਰਜਾਈਆਂ ਮੇਰੇ ਸਿਰ ਤੇ ਚੜ ਕੇ ਨੱਚਣ ਦਈਆਂ ਜੇ, ਕਿਹੜੀ ਗੱਲੋਂ ਮੈਨੂੰ ਦੁਖੀ ਕਰਦੀਆਂ ਜੇ? ਅੱਜ ਮੇਰੀ ਮਾਂ ਹੁੰਦੀ ਨਾ ਜਿੰਦਾ ਤੇ ਮੈਂ ਟਾਈਮ ਨਾਲ ਵਿਆਹੀ ਵੀ ਜਾਂਦੀ, ਮੈਂ ਟਾਈਮ ਨਾਲ ਆਪਣੇ ਘਰ ਬੈਠੀ ਹੁੰਦੀ, ਤੁਹਾਡੀ ਦੇਖ ਰੇਖ ਨਾ ਕਰਦੀ।
ਬਸ ਕਰੋ, ਐਂਡ ਤੁਹਾਡਾ ਇਹੋ ਹੀ ਕੰਮ ਹੁੰਦਾ ਵਾ। ਬਸ ਤੁਸੀਂ ਰੋ ਪੈਂਦੇ ਹੋ ਕਿ ਇਹ ਆਪੇ ਚੁੱਪ ਕਰ ਜਾਣਗੀਆਂ, ਮੇਰੇ ਕੋਲ ਸੌਰੀ ਮੰਗ ਲੈਣਗੀਆਂ। ਕਿੰਨਾ ਕੁ ਚਿਰ ਇਦਾਂ ਕਰੀਏ ਦੀਦੀ?
ਕੋਈ ਨਹੀਂ, ਬੋਲੋ ਭਾਬੀ, ਜਾਓ। ਅੱਜ ਤੋਂ ਬਾਅਦ ਜੇ ਤੁਹਾਨੂੰ ਕਦੀ ਕੁਝ ਕਹਿ ਜਾਂਗੀ, ਜੇ ਬੁਲਾ ਜਾਂਗੀ ਜਾਂ ਕੋਈ ਚੀਜ਼ ਮੰਗ ਲਾਂਗੀ, ਫੇਰ ਮੈਨੂੰ ਕਹਿਣਾ, ਮੈਂ ਕਦੀ ਨਹੀਂ ਬੁਲਾਵਾਂਗੀ। ਯਾਦ ਰੱਖਣਾ ਮੇਰੇ ਅੱਜ ਦੇ ਲਫ਼ਜ਼ ਕਹੇ ਹੋਏ। ਤੇ ਤਰਲੇ ਕੱਢਣੇ, ਪਿੱਛੇ ਪਿੱਛੇ ਫਿਰਨਾ ਮੇਰੇ ਕਿ ਕੁਝ ਲੈ ਲਾ, ਖਾ ਲਾ, ਪੀ ਲਾ, ਚੱਲ ਲੈ ਕਿਤੇ, ਤੱਕਾਂਗੀ ਨਹੀਂ ਤੁਹਾਡੇ ਵੱਲ, ਬਸ।
ਉਹ ਬਸ ਇਦਾਂ ਨਾ ਕਰੋ, ਐਵੇਂ ਹੁਣ ਪਖੰਡ ਨਾ ਕਰੋ।
ਕਾਹਦਾ ਪਖੰਡ? ਕਿੱਦਾਂ ਬੋਲਣ ਦੇ ਹੋ ਮੈਨੂੰ?
ਹੈ ਲੋਕੀ ਨਨਾਨਾ ਤੇ ਦਿਓਰਾਂ ਤੇ ਭਰਜਾਈਆਂ ਤੇ ਵਾਰ-ਵਾਰ ਜਾਂਦੇ ਨੇ, ਮੈਂ ਤੁਹਾਡੇ ਨਾਲ ਇੰਨਾ ਪਿਆਰ ਕਰਦੀ ਰਿਸ਼ਤੇ ਦੇ ਵਿੱਚ।
ਹਾਂ ਵੇਖੋ, ਹੱਥ ਜੋੜੇ, ਮਾਫੀ ਮੰਗ ਲਈ ਮੈਂ। ਸੂਟ ਹੈ ਨਾ ਬਦਲ ਆਨੀ, ਬਸ ਖੁਸ਼ ਹੋ, ਨਹੀਂ ਪਾਇਆ ਕਰਾਂਗੀ ਨਵੇਂ ਸੂਟ।
ਹਾਂ, ਮੈਂ ਇਹੀ ਕਹਿ ਰਹੀ ਹਾਂ ਕਿ ਸੂਟ ਲਾਹ ਦੋ, ਚੰਗਾ ਨਹੀਂ ਲੱਗਦਾ ਭਾਬੀ, ਘਰ ਥੋੜਾ ਸਾਦਾ ਕੱਪੜਾ ਬੰਦਾ ਪਾਉਂਦਾ ਵਾ।
ਹਾਂ, ਕੋਈ ਅੰਦਰੋਂ ਪਾਟਾ ਜਿਹਾ ਕੱਢ ਕੇ ਨਾ ਉਹ ਪਾਣੀ, ਠੀਕ ਆ।
ਆਏ ਹਾਏ, ਮੈਂ ਪਾਟਾ ਨਹੀਂ ਕਿਹਾ। ਆਖੋ ਮੇਰੀ ਗੱਲ ਸੁਣੋ, ਜੇ ਸਾਦਾ ਕੱਪੜਾ ਪਾਓਗੇ ਨਾ, ਲੋਕਾਂ ਨੂੰ ਪਤਾ ਨਹੀਂ ਲੱਗੇਗਾ ਇਹਨਾਂ ਨੇ ਕਿੰਨਾ ਕੁ ਪੈਸਾ ਘੁੱਟ ਕੇ ਅੰਦਰ ਰੱਖਿਆ। ਲੋਕਾਂ ਨੂੰ ਹੋਏਗਾ ਆਮ ਹੈ, ਚੋਰੀ ਨਹੀਂ ਘਰ 'ਚ ਹੁੰਦੀ। ਸਾਦੇ ਸਾਦੇ ਬਣ ਕੇ ਰਹੋ। ਐਡੇ ਭਾਰੇ ਟੋਪਸ ਘਰ ਪਾ ਕੇ ਤੁਰੇ ਫਿਰਦੇ, ਕੋਈ ਕੰਨ ਵੱਢ ਕੇ ਨਾ ਲੈ ਜਾਵੇ।
ਮੰਨ ਲਈ।
ਹਾਂ।
ਬਸ ਖੁਸ਼ ਹੁਣ?
ਐਸੇ ਗੱਲਾਂ ਤੇ ਮੈਨੂੰ ਚੰਗੇ ਲੱਗਦੇ ਹੋ ਤੁਸੀਂ, ਮੇਰੀ ਸੁਣ ਲੈਂਦੇ ਹੋ।
ਚਲੋ ਬਸ ਮੈਂ ਹੁਣੇ ਚੇਂਜ ਕਰ ਲੈਂਦੀ।
ਚਲੋ ਕਰ ਲਿਓ ਚੇਂਜ, ਮੈਂ ਲੇਟਣ ਲੱਗੀ ਘੜੀ ਕਿ ਮੇਰੇ ਨਾ ਲੱਕ ਪੀੜ ਹੋਣ ਦਿਆ ਵਾ।
ਹਾਂ, ਲੇਟ ਜੋ, ਕੋਈ ਨਹੀਂ, ਮੈਂ ਤੁਹਾਨੂੰ ਚਾਹ ਬਣਾ ਦਿੰਨੀ, ਮੈਂ ਚਾਹ ਬਣਾਉਣੀ।
ਤੇ ਮੈਨੂੰ ਨਾ ਚਾਹ ਬਣਾ ਕੇ ਪਿਆ ਦਿਓ। ਤੇ ਥੋੜਾ ਜਿਹਾ ਨਾ ਪਨੀਰ ਪਿਆ ਆਇਆ ਵਾ, ਉਹਨੂੰ ਦੁਬਾਰਾ ਗਰਮ ਕਰ ਦੇਣਾ, ਸਹੀ ਨਹੀਂ ਲੱਗਣ ਦਿਆ ਮੈਨੂੰ, ਕੱਚਾ ਕੱਚਾ ਤਲਿਆ ਗਿਆ ਸੀ। ਉਹਨੇ ਤਲਿਆ ਹੋਣਾ ਸਿਮਰਤ ਨਹੀਂ।
ਕੋਈ ਨਹੀਂ, ਮੈਂ ਕਰ ਦਿੰਦੀ।
ਹੈ ਮੈਨੂੰ ਦੇ ਦੇਣਾ ਚਾਹ ਨਾ, ਖਾਲੀ ਚਾਹ ਨਾਲ ਗੈਸ ਬਣ ਜਾਂਦੀ ਹੈ। ਹੈਂ ਤੂੰ ਹੀ ਤਾਂ ਮੈਨੂੰ ਸਮਝਦੀ ਆ, ਉਹਨੂੰ ਸਿਖਾ ਥੋੜੀ ਅਕਲ, ਉਹ ਤਾਂ ਮੇਰੀ ਸੁਣਦੀ ਨਹੀਂ। ਨਾਲ ਉਹਨੇ ਵੇਲਾ ਗੁਸਲਖਾਨੇ 'ਚ ਕਿੰਨਾ ਢੇਰ ਕੱਪੜਿਆਂ ਦਾ ਲਾਇਆ, ਉਹਨੂੰ ਕਹਿ ਇੰਜ ਨਾ ਕੱਪੜੇ ਲਾਹ ਲਾ ਸੁੱਟਿਆ ਕਰ, ਉਜਾੜਾ ਨਾ ਪਾ ਘਰ 'ਚ।
ਕੋਈ ਨਹੀਂ, ਮੈਂ ਸਮਝਾਉਂਗੀ।
ਹਾਂ।
ਤੁਸੀਂ ਲੇਟ ਜੋ ਜਾ ਕੇ, ਲੱਕ ਦਰਦ ਹੁੰਦਾ ਜ਼ਿਆਦਾ ਨਾ ਹੋਣ ਲੱਗ ਪਏ।
ਆਹ ਚੱਲ ਠੀਕ ਹੈ।
ਜਾਓ ਜਾਓ ਜਾਓ, ਲੇਟੋ ਜਾ। ਇਹ ਤੂਫਾਨ ਜਾਣਾ ਪਤਾ ਨਹੀਂ ਕਦੋਂ ਸਾਡੇ ਗਲੋਂ ਲੱਥਣਾ ਵਾ ਤੇ ਕਦੋਂ ਕਿਤੇ ਸਾਡੀ ਦਰਾਣੀ ਜਠਾਣੀ ਦੀ ਜ਼ਿੰਦਗੀ 'ਚ ਸੁਧਾਰ ਹੋਣਾ ਵਾ। ਸਤਿ ਸ਼੍ਰੀ ਅਕਾਲ ਦੀਦੀ, ਹੋਰ ਕੀ ਹਾਲ ਜੇ?
ਮੈਂ ਤੇ ਠੀਕ ਆ, ਤੂੰ ਸੁਣਾ।
ਬਸ ਠੀਕ ਹੈ, ਬੈਠੋ।
ਸਤਿ ਸ਼੍ਰੀ ਅਕਾਲ ਮਾਸੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਹਰਪ੍ਰੀਤ, ਹੋਰ ਠੀਕ ਹੈ?
ਬਹੁਤ ਵਧੀਆ।
ਚੱਲ ਮਾਸਾ ਹੀ ਦਿਲ ਕੀਤਾ ਤੂੰ ਵੀ ਕਿਤੇ ਮਾਸੀ ਕੋਲ ਦਾ।
ਆਣਾ ਹੀ ਸੀ।
ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਵੀ ਕਿਤੇ ਘਰੋਂ ਨਿਕਲ ਆਇਆ ਕਰ, ਤੈਨੂੰ ਕੋਈ ਮਾਸਾ ਨਹੀਂ ਆਉਂਦੀ ਵੀ ਮੈਂ ਭੈਣ ਨੂੰ ਮਿਲਾਂ? ਹੈਂ, ਨਹੁੰ ਆ ਤੈਨੂੰ ਯਾਦ ਕਰਦੀ ਰਹਿੰਦੀ ਆ। ਮੈਂ ਕਿਹਾ ਚੱਲ ਪੁੱਤ ਤੈਨੂੰ ਮਿਲਵਾ ਲਿਆਉਣੀ ਆ, ਉਹਦੇ ਕੋਲ ਤਾਂ ਟਾਈਮ ਹੈਗਾ ਨਹੀਂ ਆਉਣ ਦਾ। ਆ ਕੀ ਤੂੰ ਡਈ ਆ ਕਰਨ?
ਅੱਛਾ
ਤੂੰ ਤਾਂ ਰਿਸ਼ਤੇਦਾਰੀਆਂ ਸਾਰੀਆਂ ਛੱਡ ਛੱਡੀਆਂ, ਇੱਥੇ ਭੋਰੇ 'ਚ ਹੀ ਵੜ ਗਈ ਤੂੰ।
ਭੈਣਾ, ਮੈਂ ਜਿਹੜੀ ਇੱਕ ਘਰ 'ਚ ਮੇਰੀ ਰਿਸ਼ਤੇਦਾਰੀ ਪਾ ਕੇ ਦਿੱਤੀ ਸੀ ਨਾ, ਉਹਨੂੰ ਹੀ ਨਜਿੱਠ ਲਾਂ ਤੇ ਬੜੀ ਬਹਾਦਰੀ ਦਾ ਕੰਮ ਹੀ।
ਉਹ ਨਹੀਂ ਨਜਿੱਠੀ ਜਾਣੀ, ਉਹ ਨਜਿੱਠੀ ਜਾਊਗੀ ਹੁਣ। ਮੈਂ ਨਾ ਮੁੰਡਾ ਲੈ ਕੇ ਆਈ ਆ, ਚੰਗਾ ਕੰਮ ਕਰ ਰਿਹਾ ਉਹਦਾ, ਤੇ ਗਲੋਂ ਲਾਹ ਸਿਆਪਾ ਆਪਣੇ।
ਮੈਂ ਤੇ ਕਦੋਂ ਦਾ ਗਲੋਂ ਲਾਹੁਣ ਨੂੰ ਫਿਰਦੀ ਆ, ਉਹਦੇ ਨੱਕ ਤੇ ਕੋ ਚੜੇ ਫੇਰ ਆ।
ਹੈਂ, ਤੇਰਾ ਜੀਣਾ ਹਰਾਮ ਕੀਤਾ ਉਹਨੇ। ਨੱਕ ਤੇ ਉਹਦਾ ਨੱਕ ਐਡਾ ਉੱਚਾ ਹੋ ਗਿਆ ਤੇ ਨੱਕ ਤੇ ਕੋਈ ਮੁੰਡਾ ਨਹੀਂ ਚੜਦਾ। ਚੰਗਾ ਭਲਾ ਮੁੰਡਾ ਵਾ, ਆਉਣ ਡਿਆ ਮਗਰੇ, 5 ਮਿੰਟ ਲੇਟ ਹੋ ਗਿਆ ਵਾ।
ਨੱਕ ਨੁੱਕ ਦੀ ਕੋਈ ਗੱਲ ਨਹੀਂ, ਬਸ ਉਹਨੂੰ ਨਾ ਇਹੀ ਆ ਕਿ ਭਾਬੀਆਂ ਮੇਰੀਆਂ ਖੁਸ਼ ਨਾ ਰਹਿ ਜਾਣ, ਸਾਡੇ ਸਿਰ ਤੇ ਚੜ ਕੇ ਨੱਚਣਾ ਜਾਣੇ ਬਸ।
ਘਰ ਹੈਗੀ ਹੈ?
ਘਰੇ ਹੀ ਆਵੇ, ਹੁਣੇ ਮੇਰੇ ਨਾਲ ਆਡਾ ਲਾ ਕੇ ਗਈ ਆ।
ਬੋਲੀ ਬੋਲੋ ਫਿਰ।
ਆ ਕੱਪੜੇ ਕੀ ਮੈਂ ਪਾ ਲਏ, ਬਾਜ਼ਾਰ ਗਈ ਹਾਂ ਉਹਦੇ ਨਾਲ ਤੇ ਆ ਕੇ ਮੈਂ ਚੇਂਜ ਨਹੀਂ ਕੀਤੇ ਤੇ ਦਿਵਾਲੇ ਹੋ ਗਈ ਮੇਰੇ। ਕਹਿੰਦੀ ਸਰਫ ਲੱਗਦਾ ਇੰਜ ਆ ਉਂਝ ਆ, ਤੂੰ ਇਹ ਨਵੇਂ ਸੂਟ ਪਾ ਕੇ ਘਰ ਬਹਿ ਗਈ ਦੱਸ।
ਇਹ ਤੇ ਐਡਾ ਲਾਉਣ ਵਾਲਾ ਨਹੀਂ ਭੈਣਾ, ਤੇਰੀ ਇਹ ਨਨਾਣ ਕਾਹਦੀ, ਇਹ ਤੇ ਤੇਰੀ ਸੱਸ ਆ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਸੱਸ ਹੈਂ।
ਸੱਸਾਂ ਵੀ ਏਦਾਂ ਨਹੀਂ ਕਰਦੀਆਂ।
ਜੇ ਸੱਸ ਹੈ ਨਹੀਂ ਘਰ 'ਚ ਤੇ ਇਹਨੇ ਉਹ ਉਹਦਾ ਸੰਭਾਲ ਲਿਆ, ਫਾਇਦਾ ਕੀ ਨਿਕਲਿਆ?
ਮੈਂ ਕਹਿੰਦੀ
ਅਸੀਂ ਤੇ ਸ਼ੁਕਰ ਕੀਤਾ ਵੀ ਚੱਲ ਸੱਸ ਹੈ ਨਹੀਂ ਆ।
ਜੇ ਸੱਸ ਹੁੰਦੀ ਨਾ ਸਗੋਂ ਚੰਗੀ ਗੱਲ ਸੀ, ਉਹਨੇ ਤੇ ਕਿਤੇ ਇਹਦੀ ਜ਼ੁਬਾਨ ਨੂੰ ਲਗਾਮ ਦੇ ਛੱਡਣਾ ਸੀ।
ਉਹ ਵੀ ਜੰਮ ਕੇ ਸਾਡੇ ਜੋਗੀ ਤੇ ਆਪ ਚਲ ਗਈ।
ਕਰੋ ਹਾਂ ਫੋਨ। ਆ ਜਾਏ ਅਰਜਨ ਤੇ ਵਿਖਾ ਦਿਓ ਇਹਨਾਂ ਨੂੰ।
ਆਹੋ, ਮੇਰੀ ਗੱਲ ਸੁਣ, ਤੂੰ ਅੰਦਰ ਜਾ, ਨਾਲੇ ਤੁਹਾਨੂੰ ਪਾਣੀ ਧਾਣੀ ਪਿਆ ਤੇ ਉਹਨੂੰ ਲੈ ਕੇ ਆ, ਪੁੱਛ ਲਾ ਤੇ ਮੁੰਡਾ ਆਉਣ ਲੱਗਾ ਈ ਤੇ ਚੱਲ ਢਾਈਏ ਫੱਟ ਕਰੀਏ। ਚੁੰਨੀ ਚੜਾ ਕਰਕੇ ਤੇ ਦਫਾ ਕਰ ਪਰੇ।
ਵਧੀਆ ਕੰਮ ਕਾਰ ਜੇ ਮੁੰਡਾ ਸੋਹਣਾ ਸੁਨੱਖਾ ਲੰਬਾ ਉੱਚਾ ਹੈ, ਆਏ ਨਾ ਉਹਨੂੰ ਪਸੰਦ।
ਚਲੋ ਬੈਠੋ ਅੰਦਰ ਪਈ ਮਹਾਰਾਣੀ, ਮੈਂ ਪੁੱਛ ਕੇ ਆਉਣੀ।
ਮੈਂ ਅਸੀਂ ਬੁਲਾ ਲਈ ਉਹਨੇ ਦੇ ਮੁੰਡੇ ਨੂੰ।
ਤੁਸੀਂ ਮੁੰਡੇ ਨੂੰ ਫੋਨ ਕਰ ਦਿਓ ਕਿ 10 ਕੁ ਮਿੰਟ ਰੁਕ ਕੇ ਆ ਜਾਏ।
ਚਲੋ ਠੀਕ।
ਕਰਦੇ ਹਰਪ੍ਰੀਤ ਆ ਜਾਂਦਾ।
ਮੈਂ ਤਦ ਤੱਕ ਦੇਖਤੀ ਇਹਨੂੰ ਪੁੱਛ ਲਾਂ।
ਨਹੀਂ, ਪੁੱਛਣਾ ਕੀ ਆ, ਮਨਾ ਉਹਨੂੰ ਤੇ ਲਿਆ ਉਹਨੂੰ ਇੱਥੇ।
ਕੋਈ ਗੱਲ ਨਹੀਂ।
ਹਾਂ ਬਸ ਕਰਦੀ ਗੱਲ।
ਪੁੱਛ ਲਾਂ, ਪੁੱਛਦੀ ਰਹੀ ਸਾਰੀ ਉਮਰ। ਮੇਰੀ ਸੁਣ ਗੱਲ, ਆਹ ਕੰਡਾ ਕੱਢਿਆ ਜਾਵੇ ਨਾ ਤੇ ਸਿਆਪਾ ਨਿਬੜੇ। ਨਹੀਂ ਭੈਣਾ, ਇਹਦਾ ਤੇ ਜੀਣਾ ਹਰਾਮ ਹੋਇਆ ਈ।
ਹੋਰ ਕੀ।
ਇਹਨੇ ਸਾਰੀਆਂ ਰਿਸ਼ਤੇਦਾਰੀਆਂ ਨੇ ਛੱਡ ਛੱਡੀਆਂ ਈ, ਵਿਚਾਰੀ ਕਿਤੇ ਨਹੀਂ ਜਾਂਦੀ। ਇਹਦਾ ਬਣਦਾ ਬਕਵਾਸ ਕਰਨਾ ਇੰਨਾ ਹੈ, ਉਹਦੇ ਸਿਰ ਤੇ ਚੜ ਕੇ ਰਹਿੰਦੀ 24 ਘੰਟੇ।
ਸਹੀ ਗੱਲ। ਦੱਸੋ। ਨਹੀਂ, ਥੋੜਾ ਤੇ ਵੇਖਣਾ ਚਾਹੀਦਾ ਵਾ ਨਾ ਬੰਦੇ ਨੂੰ ਆਪਣੀ ਉਮਰ ਦਾ ਲਿਹਾਜ਼ ਕਰਨਾ ਹੈਗਾ।
ਹੁਣ ਤੇਰਾ ਕਿਉਂ ਘਰ 'ਚ ਜੀਣਾ ਹਰਾਮ ਕਰਦੇ ਤੇ ਤੂੰ ਕੀ ਕਰੇਂਗੀ?
ਤੋਬਾ ਤੋਬਾ।
ਮੈਂ ਕਹਿੰਦੀ ਫੇਰ ਚੰਗੀ ਉਹ ਵਿਚਾਰੀ ਜਿਹੜੀਆਂ ਇੰਨੀਆਂ ਇਹਦੀਆਂ ਹੁਜਤਾਂ ਸਹਿਣ ਕਰਨ ਡਈ ਆ।
ਸਹਿ ਲੈਂਦੀ ਹੈ। ਹੂੰ।
ਹੈਂ, ਇਹਨੂੰ ਬਸ਼ੇਰੀ ਨੂੰ ਕੱਢੇ ਇਹਨੇ ਕਿੰਨਾ ਕਿ ਨੱਕ ਨੱਕ ਨੱਕ, ਪਤਾ ਨਹੀਂ ਇਹਨੇ ਕਿੱਦਾਂ ਦਾ ਇਹਨੂੰ ਮੁੰਡਾ ਚਾਹੀਦਾ, ਸ਼ਕਲ ਨਹੀਂ ਵਹਿੰਦੀ ਆਪਣੀ।
ਹੂੰ। ਸਹੀ ਗੱਲ। ਹੂੰ, ਕਰਨ ਲੱਗੀ ਮੈਂ ਫੋਨ।
ਉਮਰ।
ਦੂਜੇ ਦਾ ਜੀਣਾ ਹਰਾਮ ਕਰਕੇ ਕਿੱਦਾਂ ਪਸਰ ਕੇ ਪਈ ਹੁਣ। ਕੁੜੀ ਨੂੰ ਵੀ ਨਾਲ ਹੀ ਪਾਇਆ ਵਾ, ਉਹਨੂੰ ਵੀ ਨੀ ਕਿਤੇ ਉੱਠਣ ਦਿੰਦੀ। ਉਹਨੂੰ ਉਠਾਉਣਾ ਵੀ ਨਾ ਬੜਾ ਔਖਾ ਕੰਮ ਹੈ। ਦੀਦੀ, ਦੀਦੀ,
ਕੌਣ ਹੈ?
ਡਰ ਗਏ ਜੇ? ਮੈਂ ਵਾਂ।
ਏ, ਇੰਨੀ ਗਹਿਰੀ ਨੀਂਦ ਮੈਂ ਸੋ ਗਈ ਆ ਤੇ ਤੈਨੂੰ ਸੁੱਤੀ ਮੈਂ ਚੰਗੀ ਨਹੀਂ ਲੱਗੀ ਹੈ?
ਨਹੀਂ ਦੀਦੀ, ਮੈਂ ਤੇ ਤੁਹਾਨੂੰ ਬਸ ਉਠਾਣ। ਹੁਣੇ ਤਾਂ ਤੁਸੀਂ ਉੱਥੋਂ ਆਏ ਮੇਰੇ ਲਾਗੋਂ, ਹੁਣੇ ਏਡੀ ਛੇਤੀ ਸੋ ਵੀ ਗਏ।
ਮੈਨੂੰ ਥਕਾਵਟ ਬੜੀ ਹੋਈ ਸੀ। ਦੱਸੋ ਕੀ ਹੈ?
ਚਲ ਉੱਠੋ, ਮੈਂ ਤੁਹਾਡੇ ਨਾਲ ਗੱਲ ਕਰਨੀ ਕੋਈ। ਧਿਆਨ ਨਾਲ ਉੱਠਿਓ, ਲੱਕ ਨਾ ਜ਼ਿਆਦਾ ਦਰਦ ਹੋਣ ਲੱਗ ਪਏ।
ਨਹੀਂ ਹੁੰਦਾ, ਬਹਿ ਜਾਓ ਨਾ ਕੇ ਠਾਤਾ ਹੀ। ਜੀਣਾ ਹਰਾਮ ਕੀਤਾ ਹੈ ਜੇ ਮੇਰਾ, ਦੋ ਘੜੀ ਸੌਣ ਵੀ ਨਹੀਂ ਦਿੰਦੇ। ਦੱਸ।
ਉਹ ਨਾ ਪ੍ਰਾਹੁਣੇ ਆਏ ਬਾਹਰ।
ਤੇ ਮੈਂ ਕੀ ਕਰਾਂ, ਤੇਲ ਚੋਵਾਂ? ਪ੍ਰਾਹੁਣੇ ਆਏ ਤੇ ਲੰਘਾ ਲਾਂ ਅੰਦਰ, ਚਾਹ ਪਾਣੀ ਪਿਆ ਲਾ। ਮੈਨੂੰ ਕਿਉਂ ਉਠਾ ਲਿਆ, ਮੈਨੂੰ ਪੈਣ ਦੇ।
ਮੇਰੀ ਗੱਲ ਤੇ ਸੁਣ ਲਓ, ਚਾਹ ਪਾਣੀ ਮੈਂ ਪਿਆ ਲਊ, ਸਭ ਕੁਝ ਮੈਂ ਕਰ ਲਊ, ਤੁਹਾਨੂੰ ਨਹੀਂ ਚਾਹ ਬਣਾਉਣ ਲਈ ਕਹਿਣ ਆਈ।
ਹਾਂ, ਸੁਣਾ।
ਮੇਰੀ ਗੱਲ ਤੇ ਸੁਣ ਲਓ। ਉਹ ਮੇਰੇ ਦੀਦੀ ਆਏ ਨੇ, ਸ਼ੰਮੀ ਦੀਦੀ।
ਚਲ ਬਹੁਤ ਵਧੀਆ ਗੱਲ ਹੈ, ਸ਼ੁਕਰ ਹੈ। ਨਹੀਂ ਤੇ ਕੱਲ ਤੂੰ ਕਹਿਣਾ ਸੀ ਮੈਂ ਜਾਵਾਂ ਭੈਣ ਵੱਲ, ਆ ਕੇ ਉਹ ਮਿਲ ਗਈ ਤੈਨੂੰ। ਬਸ।
ਮੇਰੀ ਵੀ ਤੇ ਸੁਣ ਲਓ, ਆਪਣੀ ਬੋਲੀ ਜਾਂਦੇ ਜੇ।
ਬੋਲੋ।
ਉਹ ਨਾ ਗੁੱਸਾ ਨਾ ਕਰੋ, ਪਹਿਲੇ ਪਿਆਰ ਨਾਲ ਬੋਲੋ।
ਚੱਲ ਬੋਲ ਭਾਬੀ।
ਉਹ ਨਾ ਤੁਹਾਡੇ ਵਾਸਤੇ ਨਾ
ਗਿਫਟ ਲਿਆਏ ਨੇ?
ਨਹੀਂ, ਗਿਫਟ ਨਹੀਂ, ਰਿਸ਼ਤਾ ਲੈ ਕੇ ਆਏ। ਬੜਾ ਸੋਹਣਾ ਮੁੰਡਾ ਵਾ, ਬਾਹਰੋਂ ਆਇਆ ਵਾ।
ਤੇ ਘਰ ਦੇ ਅੰਦਰੋਂ ਕੌਣ ਆਂਦਾ? ਬਾਹਰੋਂ ਹੀ ਆਇਆ ਹੈਗਾ ਕੋਈ ਚੱਲ ਕੇ।
ਇੱਕ ਵਾਰੀ ਵੇਖ ਲਓ। ਹਾਂ, ਮਾਣ ਰੱਖ ਲਓ।
ਕਾਹਦੇ ਵਾਸਤੇ ਵੇਖਾਂ?
ਮੁੰਡਾ ਨਾਲ ਆਇਆ, ਕਹਿੰਦੇ ਬੁਲਾ ਲੈਨੇ ਆ। ਇੱਥੇ ਬਾਹਰ ਉਹਦਾ ਦੋਸਤ ਮਿਲ ਗਿਆ ਸੀ, ਉੱਥੇ ਖੜਾ ਵਾ।
ਹਾਏ ਹਾਏ, ਸਾਡੇ ਘਰ ਹੀ ਸਿੱਧਾ?
ਨਹੀਂ, ਘਰ ਨਹੀਂ ਹਜੇ ਆਇਆ, ਉਹ ਬਾਹਰ ਉਹਦਾ ਦੋਸਤ ਇੱਥੇ ਲਾਗੇ ਰਹਿੰਦਾ, ਉੱਧਰ ਹੈਗਾ ਵਾ।
ਭਾਬੀ, ਤੈਨੂੰ ਮੈਂ ਕਿਆ ਦੇਗਾ, ਮੇਰਾ ਵਿਆਹ ਦਾ ਹੁਣ ਮਨ ਹੀ ਟੁੱਟ ਗਿਆ।
ਇੱਕ ਵਾਰੀ ਵੇਖ ਲਓ, ਤੁਹਾਡੀ ਮਰਜ਼ੀ ਤੋਂ ਬਗੈਰ ਥੋੜੀ ਕਰਾਂਗੇ।
ਕਿਉਂ ਮਗਰ ਪਏ ਹੋਏ ਤੁਸੀਂ ਮੇਰੇ ਵਿਆਹ ਦੇ?
ਚੱਲ ਵੇਖ ਤੇ ਲਓ ਇੱਕ ਵਾਰੀ, ਜੇ ਤੁਹਾਨੂੰ ਸਹੀ ਲੱਗੇਗਾ ਤੇ ਕਰ।
ਜੇ ਮੈਂ ਕੱਲ ਨੂੰ ਵਿਆਹ ਕੇ ਚਲ ਗਈ ਤਾਂ ਤੁਹਾਡਾ ਕੀ ਬਣੇਗਾ? ਤੁਹਾਡਾ ਦਿਲ ਲੱਗੇਗਾ ਮੇਰੇ ਬਿਨਾਂ, ਦੱਸੋ?
ਨਹੀਂ, ਤੁਸੀਂ ਆਂਦੇ ਜਾਂਦੇ ਰਹੋ ਨਾ।
ਤੇ ਫਿਰ?
ਅਸੀਂ ਤੁਹਾਨੂੰ, ਤੁਸੀਂ ਹਫਤੇ 'ਚ ਦੋ ਤਿੰਨ ਵਾਰੀ ਆ ਜਾਇਆ ਕਰਿਓ।
ਆਉਣ ਦੇਣਗੇ ਅਗਲੇ? ਭਰਾਵਾਂ ਤੋਂ ਦੂਰ ਕਰ ਦੇਣਗੇ, ਤੁਹਾਡੇ ਤੋਂ ਦੂਰ ਕਰ ਦੇਣਗੇ।
ਨਹੀਂ, ਅਸੀਂ ਗੱਲ ਕਰ ਲਾਂਗੇ ਪਹਿਲਾਂ ਕਿ ਸਾਡੀ ਕੁੜੀ ਨੇ ਨਾ ਦੋ ਤਿੰਨ ਦਿਨ ਪਹਿਲਾਂ, ਹਫਤੇ 'ਚ ਦੋ ਤਿੰਨ ਵਾਰੀ ਆਇਆ ਕਰਨਾ।
ਸਾਰੀ ਗੱਲ ਕਰੋਗੇ?
ਕਰ ਲਾਂਗੇ, ਕਰ ਲਾਂਗੇ। ਤੁਸੀਂ ਬਸ ਇੱਕ ਵਾਰੀ ਮੁੰਡੇ ਨੂੰ ਮਿਲ ਲਓ, ਜੇ ਤੁਹਾਨੂੰ ਪਸੰਦ ਹੋਏਗਾ ਤੇ ਕਰਾਂਗੇ, ਜੇ ਨਹੀਂ ਹੋਏਗਾ ਤੇ ਨਹੀਂ ਕਰਾਂਗੇ। ਤੁਹਾਡੇ ਨਾਲ ਕੋਈ ਜ਼ਬਰਦਸਤੀ ਥੋੜਾ ਕਰਾਂਗੇ।
ਕੀ ਕੰਮ ਕਰਦਾ ਉਹ?
ਕੰਮ ਤੁਹਾਨੂੰ ਦੱਸਿਆ, ਬਾਹਰੋਂ ਆਇਆ ਵਾ।
ਬਾਹਰੋਂ ਕੀ ਰਿਕਸ਼ਾ ਚਲਾਉਂਦਾ ਆਇਆ ਵਾ? ਕੰਮ ਕਾਰ ਕੀ ਉਹਦਾ?
ਨਹੀਂ, ਉੱਥੇ ਬਾਹਰ ਉਹਨਾਂ ਨੇ ਆਪਣੀਆਂ ਗੱਡੀਆਂ ਪਾਈਆਂ।
ਅੱਛਾ।
ਟਰਾਂਸਪੋਰਟ ਦਾ ਕੰਮ ਹੈ ਉਹਨਾਂ ਦਾ।
ਬਾਹਰ ਵਿਦੇਸ਼ 'ਚ ਹੈ?
ਨਹੀਂ, ਦਿੱਲੀ।
ਹਾਂ। ਅੱਛਾ, ਮੈਂ ਦਿੱਲੀ ਜਾਊਂਗੀ ਵਿਆਹ ਕੇ। ਹੁਣ ਤੁਸੀਂ ਮੈਨੂੰ ਸ਼ਹਿਰੋਂ ਦੂਰ ਤੋਰ ਦੋਗੇ ਕਿ ਮੈਂ ਹਫਤੇ ਬਾਅਦ ਨਹੀਂ ਆਉਂਗੀ। ਵੇਖਿਆ, ਤੇਰੀ ਚੋਰੀ ਫੜੀ ਗਈ।
ਨਹੀਂ, ਆਪਾਂ ਉਹਨਾਂ ਨੂੰ ਕਹਿਣਾ ਇੱਥੇ ਕੋਠੀ ਪਾ ਲਓ, ਵਿਆਹ ਤੋਂ ਪਹਿਲਾਂ ਪਾ ਲੈਣਗੇ।
ਪਾਣਗੇ?
ਪਾਉਣਗੇ।
ਮੈਂ ਸ਼ਹਿਰੋਂ ਬਾਹਰ ਨਹੀਂ ਜਾਣਾ ਈ। ਜੇ ਮੈਨੂੰ ਸ਼ਹਿਰੋਂ ਬਾਹਰ ਭੇਜਣਾ ਫਿਰ ਮੈਂ ਕੰਟਰੀ 'ਚ ਜਾਊਂਗੀ ਕਿਸੇ।
ਜੇ ਦੀਦੀ ਮਹੀਨਾ ਦੋ ਮਹੀਨੇ ਰਹਿਣਾ ਵੀ ਪਊ ਦਿੱਲੀ ਜਾ ਕੇ ਤੇ ਉਹਨਾਂ ਦੀ ਆਪਣੀਆਂ ਗੱਡੀਆਂ, ਤੁਸੀਂ ਗੱਡੀ ਡਰਾਈਵਰ ਰੱਖੀ ਉਹਨਾਂ ਨੇ, ਜਦੋਂ ਮਰਜ਼ੀ ਆ ਸਕਦੇ ਜੇ।
ਹਾਂ, ਉਹ ਤੇ ਗੱਲ ਹੈਗੀ ਹੈ।
ਸਿਰਫ 8-9 ਘੰਟੇ ਲੱਗਦੇ, ਤੁਸੀਂ ਪਹੁੰਚ ਜਾਇਆ ਕਰਨਾ।
ਫਿਰ ਮੈਂ ਰਹਿ ਵੀ ਜਾਇਆ ਕਰਾਂਗੀ ਦੋ ਦੋ ਦਿਨ।
ਹਾਂ, ਫਿਰ ਤੁਸੀਂ ਹਫਤਾ ਰਿਹਾ ਕਰੋ ਇੱਥੇ ਤੇ 2 ਦਿਨ ਉੱਥੇ, ਫਿਰ ਹਫਤਾ ਇੱਥੇ।
ਹਾਂ, ਵੇਖਿਆ ਤੈਨੂੰ ਕਿੰਨੀ ਮੇਰੀ ਫਿਕਰ ਹੈਗੀ ਹੈ।
ਚਲ ਆਜੋ, ਮਿਲ ਲਓ ਹੁਣ ਇੱਕ ਵਾਰੀ ਪਲੀਜ਼।
ਹਾਏ, ਮੈਂ ਤਿਆਰ ਵੀ ਨਹੀਂ ਹੋਈ।
ਕੋਈ ਨਹੀਂ।
ਤੇ ਜੇ ਉਹਨੇ ਮੈਨੂੰ ਵੇਖ ਕੇ ਨਾ ਕਰਤੀ? ਵੈਸੇ ਮੈਨੂੰ ਨਹੀਂ ਨਾ ਕਰੇਗਾ, ਪਰ ਮੈਂ ਤਿਆਰ ਨਹੀਂ ਹੋਈ।
ਇੰਨੇ ਸੋਹਣੇ ਤੁਸੀਂ ਹੈਗੇ ਜੇ, ਨਾ ਐਵੇਂ ਕਰ ਦੂੰ।
ਹਾਏ, ਸੋਹਣਾ ਜਿਹਾ ਸੂਟ ਕੱਢ ਦੇ ਕੋਈ।
ਚਲ ਆ ਜਾਓ, ਕੋਈ ਨਹੀਂ, ਮਿਲੋ ਤਾਂ ਸਹੀ ਇੱਕ ਵਾਰੀ ਆਓ।
ਹਾਏ ਹਾਏ, ਮੈਂ ਬਣੀ ਵੇਖੀ ਹੋਈ ਆ।
ਹਜੇ ਮੁੰਡਾ ਥੋੜੀ ਆਇਆ ਵਾ, ਦੀਦੀ ਉਹਨਾਂ ਨੂੰ ਤੇ ਮਿਲ ਲਓ।
ਤੇ ਫਿਰ ਉੱਤੋਂ ਨਾ ਨਾ ਆ ਜਾਵੇ।
ਕੋਈ ਗੱਲ ਨਹੀਂ, ਆਓ ਤੁਸੀਂ ਬਾਹਰ ਤੇ ਆਓ। ਤੁਸੀਂ ਸਿੰਪਲ
ਮੈਨੂੰ ਸ਼ਰਮ ਹੀ ਆਈ ਜਾਂਦੀ ਹੈ।
ਨਹੀਂ, ਸ਼ਰਮਾਓ ਨਾ, ਤੁਸੀਂ ਤਾਂ ਸਿੰਪਲ ਸੂਟ 'ਚ ਵੀ ਇੰਨੇ ਸੋਹਣੇ ਲੱਗਦੇ ਹੋ।
ਨਹੀਂ, ਤੂੰ ਮੈਨੂੰ ਵਧੀਆ ਜਿਹਾ ਸੂਟ ਕੱਢ ਦੇ।
ਨਹੀਂ, ਤੁਸੀਂ ਇਹਦੇ 'ਚ ਵੀ ਇੰਜ ਲੱਗਣ ਜਿਵੇਂ 16 ਸਾਲਾਂ ਦੀ ਕੁੜੀ ਹੁੰਦੀ। ਆ ਜਾਓ।
ਸੱਚੀ?
ਹਾਂ, ਆ ਜਾਓ।
ਚੱਲ ਠੀਕ ਹੈ।
ਲੈ ਆਈ ਆ ਚਾਹ? ਮੈਂ ਆਖਣ ਡਈ ਉਹਨੂੰ ਵੀ ਲੈ ਆ।
ਮੈਂ ਆ ਜਾਂਦੀ, ਉਹ ਵੀ ਗਈ ਆ ਬੂਥੀ ਧੋਣ ਮਾੜੀ ਜੀ।
ਨਹੀਂ, ਬੂਥੀ ਤਾਂ ਉਹਦੀ ਬਥੇਰੀ ਲਿਸ਼ਕਦੀ ਆ, ਬੂਥੀ ਦੀ ਤੇ ਨਹੀਂ ਕੋਈ ਗੱਲ ਕਰਨ ਵਾਲੀ ਆ, ਦਿਲ ਲਿਸ਼ਕੇ ਫੇਰ ਹੀ। ਮੈਂ ਕਹਿੰਦੀ ਤੇਰੇ ਕੋਲੋਂ ਕਿਸੇ ਤਰ੍ਹਾਂ ਲੱਥ ਜੇ। ਪਤਾ ਨਹੀਂ ਬਹੁਤੀ ਸੋਹਣੀ ਆਪਣੇ ਆਪ ਨੂੰ ਸਮਝਦੀ ਆ, ਇਹ ਕੋਈ ਮੁੰਡਾ ਹੀ ਨਹੀਂ ਪਸੰਦ ਆਉਂਦਾ।
ਉਹ ਨਹੀਂ ਲਿਸ਼ਕਣਾ।
ਮੰਨਿਆ ਵੀ ਤੇਰੇ ਪੋਚਾ ਚਿੱਟਾ ਵੱਜਾ ਵਾ, ਇਹਦਾ ਮਤਲਬ ਇਹ ਥੋੜੀ ਆ ਕਿ ਤੂੰ ਮਤਲਬ ਮੁੰਡਾ ਹੀ ਨਹੀਂ ਤੈਨੂੰ ਕੋਈ ਪਸੰਦ ਆਉਣ ਡਿਆ।
ਚਲੋ ਕੋਈ ਨਹੀਂ, ਅੱਜ ਤੁਸੀਂ ਵੀ ਨੂੰਹ ਸੱਸ ਵੇਖ ਲਿਓ ਭਲਾ ਕੀ ਕਰਦੀ ਆ।
ਕਿੰਨੇ ਰਿਸ਼ਤੇ ਵਿਖਾ ਦਿੱਤੇ ਨੇ।
ਮੈਨੂੰ ਤੇ
ਨਹੀਂ, ਅੱਜ ਤਾਂ ਮੈਂ ਜਹਿਮਤ ਖਾਨਾ ਗਲੋਂ ਲਾਹ ਕੇ ਜਾਣਾ ਈ।
ਚੱਲ ਤੇਰਾ ਬਹੁਤ ਬਹੁਤ ਸ਼ੁਕਰੀਆ ਜੇ ਮੇਰੇ ਕੋਲੋਂ ਲਾ ਜਾਏਂਗੀ ਤੇ।
ਹੁਣ ਤੇ ਮੁੰਡੇ 'ਚ ਮੇਰੀ ਗੱਲ ਸੁਣੋ, ਹੁਣ ਤੇ ਕੋਈ ਕਮੀ ਨਹੀਂ ਮੁੰਡੇ 'ਚ। ਪਹਿਲਾਂ ਤਾਂ ਮੰਨਿਆ ਹਾਈਟ ਛੋਟੀ, ਕਦੀ ਕੋਈ ਕੰਮ ਵੱਲੋਂ, ਹੁਣ ਤੇ ਮੁੰਡਾ ਵੀ ਸੈਟਲ ਹੈ, ਕੰਮ ਵੀ ਇੰਨਾ, ਮੁੰਡਾ ਵੀ ਲੰਬਾ ਉੱਚਾ ਜਵਾਨ ਬੜਾ ਸੋਹਣਾ।
ਮੁੰਡਾ ਤੇ ਬਹੁਤ ਵਧੀਆ ਵਾ। ਜੋੜੀ ਜੱਚ ਜਾਣੀ ਆ।
ਹਾਂ।
ਹਰਪ੍ਰੀਤ, ਮੁੰਡੇ ਜਿੰਨੇ ਵੇਖੇ ਨਾ, ਸਾਰੇ ਕਹਿੰਦੇ ਕਹਾਉਂਦੇ ਹੀ ਵੇਖੇ ਆ।
ਅੱਛਾ।
ਇਹਦਾ ਨੱਕ ਹੀ ਜਿਹੜਾ ਨਾ, ਇਹੋ ਹੀ ਬਸ ਵੱਢਣ ਵਾਲਾ, ਬਾਕੀ ਤੇ ਸਭ ਕੁਝ ਠੀਕ।
ਨਹੀਂ ਨਾ ਕੋਨੇ ਆਪ ਹੀ ਠਾਂ ਕਰਨਾ ਤੇ ਕੁਝ ਥੋੜਾ ਬਹੁਤਾ ਤੁਸੀਂ ਕਰਨਾ ਵਾ। ਤੁਸੀਂ ਵੀ ਢਿੱਲੀਆਂ ਜੇ।
ਅਸੀਂ ਤੇ ਬਥੇਰਾ ਕਰ ਲਿਆ, ਅਸੀਂ ਵੀ ਬੜਾ ਰੌਲਾ ਪਾ ਲਿਆ, ਸੇਵਕ ਵੀ ਬਥੇਰੇ ਹੀ ਡੰਡ ਲਾਉਂਦਾ ਪਰ ਹੈ ਨਹੀਂ। ਉਹ ਨਿੱਕੀ ਜਿਹੜੀ ਨਾ, ਮੈਂ ਹੀ ਬਰਦਾਸ਼ਤ ਕਰਦੀ ਆ, ਨਿੱਕੀ ਤੇ ਬੜੇ ਤਾੜ ਤਾੜ ਜਵਾਬ ਦਿੰਦੀ ਆ।
ਹੂੰ, ਤੇ ਤੁਸੀਂ ਵੀ ਲਿਆਓ ਕਰੋ।
ਚੱਲ ਨੀ ਚਾਹ ਤੇ ਪੀਏ ਘੁੱਟ।
ਤੇ ਚਾਹ।
ਫੜੋਗਾ।
ਹੋਰ ਇਹ ਸਕੂਲ ਜਾਂਦੀ ਹੈ?
ਹਾਂ, ਜਾਂਦੀ ਹੈ ਸਕੂਲ।
ਅੱਛਾ, ਠੀਕ ਹੈ।